ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਲਗਾਤਾਰ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਜਾ ਰਿਹਾ। ਦੱਸ ਦਈਏ ਕਿ ਇਹ ਜਾਣਕਾਰੀ ਤੁਹਾਨੂੰ ਦੇ ਦਿੰਦੇ ਹਾਂ ਕਿ ਕੇਂਦਰ ਦੀ ਮੀਟਿੰਗ ਤੋਂ ਬਾਅਦ ਵੱਡੇ ਕਿਸਾਨ ਲੀਡਰਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀ। ਜੇ ਗੱਲ ਕੀਤੀ ਜਾਵੇ ਕਿਸਾਨ ਆਗੂ SarwanSinghPandher ਦੀ, ਚਾਹੇ ਗੱਲ ਕੀਤੀ ਜਾਵੇ ਕਿਸਾਨ ਆਗੂ JagjitSinghDallewal ਦੀ, ਤਾਂ ਕੇਂਦਰ ਦੇ ਨਾਲ ਮੀਟਿੰਗ ਤੋਂ ਬਾਅਦ ਇਹਨਾਂ ਨੂੰ ਲਗਾਤਾਰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀ ਔਰ ਰਾਤੋਂ ਰਾਤ ਹੀ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਖਾਲੀ ਕਰਨ ਦੀਆਂ ਜਿਹੜੀਆਂ ਤਿਆਰੀਆਂ ਨੇ ਮੁਕੰਮਲ ਤੌਰ ਤੇ ਸ਼ੁਰੂ ਹੋ ਚੁੱਕੀਆਂ ਸੀ, ਯਾਨੀ ਕਿ ਟਰਾਲੀਆਂ ਨੂੰ ਟੋ ਕਰ ਲਿਆ ਗਿਆ ਸੀ, ਸਾਰਾ ਸਮਾਨ ਹੈ ਜਿਹੜਾ ਚੱਕ ਕੇ ਉਸ ਨੂੰ ਵੀ ਟੋ ਕਰ ਲਿਆ ਗਿਆ ਸੀ। ਪਰ ਇਸ ਦੇ ਨਾਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਕਿਸਾਨਾਂ ਨੇ ਆਪਣਾ ਗੁੱਸਾ ਕੱਢਣ ਦੇ ਲਈ ਗੁਰਦਾਸਪੁਰ ਡੀਸੀ ਦੇ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਤੇ ਪੁਲਿਸ ਨੇ ਹੁਣ ਉਹ ਵੀ ਖੁਰਦ-ਬੁਰਦ ਕਰ ਦਿੱਤਾ। ਮੌਕੇ ਦੇ ਉੱਤੇ ਕਿਸ ਤਰੀਕੇ ਦੇ ਨਾਲ ਬਹਿਸ ਹੁੰਦੀ ਹੈ ਪ੍ਰਸ਼ਾਸਨ ਦੇ ਨਾਲ, ਕੀ ਕੁਝ ਹੁੰਦਾ ਹੈ, ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰ ਰਹੇ ਹਾਂ।
ਹਾਂ ਪ੍ਰਧਾਨ ਜੀ, ਤੁਹਾਡਾ ਜਿਹੜਾ ਡੀਸੀ ਦਫ਼ਤਰ ਧਰਨਾ ਲੱਗਿਆ ਸੀ, ਪੁਲਿਸ ਨੇ ਅੱਜ ਧੱਕੇ ਨਾਲ ਉਠਾ ਲਿਆ ਤੁਹਾਨੂੰ। ਇਹਦੇ ਵਿੱਚ ਕੀ ਵਿਚਾਰ ਤੁਹਾਡੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸੰਤ ਬਾਬਾ ਲਾਲ ਸਿੰਘ ਫੁੱਲੀਆ ਸੀਨੀਅਰ ਮੀਤ ਪ੍ਰਧਾਨ ਬਲਵਿੰਦਰ ਸਿੰਘ ਬੋਲਦਾ ਜੀ। ਜੋ ਭਗਵੰਤ ਮਾਨ ਕੱਲ੍ਹ ਜੋ ਵਰਤਾਰਾ ਹੋਇਆ ਚੰਡੀਗੜ੍ਹ ਦੇ ਵਿੱਚ, ਇਹ ਬਹੁਤ ਨਿੰਦਣਯੋਗ ਹੈ। ਇਹ ਭਗਵੰਤ ਮਾਨ ਨੇ ਆਪਣਾ ਆਪ ਖਤਮ ਕਰਨ ਲਈ, ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਬੜੇ ਚਾਵਾਂ ਨਾਲ ਬਣਾਇਆ ਸੀ ਦੂਜੀਆਂ ਸਰਕਾਰਾਂ ਤੋਂ ਦੁਖੀ ਹੋ ਕੇ, ਲੇਕਿਨ ਇਹ ਉਹਨਾਂ ਨਾਲੋਂ ਨਿਕੰਮਾ ਨਿਕਲਿਆ। ਜੋ ਇਹਨੇ ਕੱਲ੍ਹ ਵਰਤਾਰਾ ਬੇਈਮਾਨ ਨੇ ਕੀਤਾ ਵੀ ਕਿਸਾਨਾਂ ਨੂੰ ਸੱਦ ਕੇ ਉੱਥੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੋ ਵੀ ਸ਼ਮਿਆਨੇ ਇਹਨਾਂ ਦੇ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਲਾਏ ਹੋਏ ਸੀ, ਜੋ ਕਿਸਾਨ ਆਪਣੀ ਹੱਕ ਦੀਆਂ ਮੰਗਾਂ ਵਾਸਤੇ ਲੜ ਰਹੇ ਸੀ, ਇਹਨਾਂ ਨੇ ਜੋ ਉੱਥੇ ਕੀਤਾ, ਉਹਨਾਂ ਦਾ ਨੁਕਸਾਨ ਕੀਤਾ, ਜੋ ਵੀ ਕੀਤਾ ਬਹੁਤ ਮਾੜਾ ਕੀਤਾ। ਇਹਨੇ ਆਪਣਾ ਆਪ ਖੂਹ ਪੁੱਟਿਆ ਆਪਣਾ ਮਰਨ ਵਾਸਤੇ, ਆਮ ਆਦਮੀ ਪਾਰਟੀ ਦਾ ਇਹਨੇ ਬੇੜਾ ਗਰਕ ਕਰਨ ਵਾਸਤੇ ਆਪਣਾ ਜੋ ਕੋਈ ਕਰਨਾ ਸੀ ਕਰਤਾ। ਅੱਜ ਸਵੇਰੇ ਹੁਣ ਗੁਰਦਾਸਪੁਰ ਡੀਸੀ ਦਫ਼ਤਰ ਜੋ 17 ਤਰੀਕ ਤੋਂ ਮੋਰਚਾ ਚੱਲ ਰਿਹਾ ਸੀ, ਉਹਦੇ ਸਬੰਧ ਦੇ ਵਿੱਚ ਅੱਜ ਸਵੇਰੇ ਇਹਨਾਂ ਨੇ ਐਸਐਸਪੀ ਗੁਰਦਾਸਪੁਰ ਦੇ ਕਹਿਣ ਦੇ ਮੁਤਾਬਕ ਜੋ ਵੀ ਇੱਥੇ ਜਿਹੜੇ ਕਿਸਾਨ ਸਨ ਉਹਨਾਂ ਨੂੰ ਚੁੱਕਿਆ ਤੇ ਬੱਸ ਦੇ ਵਿੱਚ ਲੈ ਕੇ ਜਾ ਰਹੇ ਨੇ। ਹੁਣ ਵੇਖੋ, ਆਪਾਂ ਪਿੰਡਾਂ ਵਾਲਿਆਂ ਨੂੰ ਬੇਨਤੀ ਕਰਦੇ ਹਾਂ ਵੀ ਜੋ ਕੁਝ ਹੋ ਰਿਹਾ ਤੁਹਾਡੇ ਸਾਹਮਣੇ ਆ। ਜੇ ਅੱਜ ਵੀ ਨਾ ਆਪਾਂ ਜਾਗੇ, ਅੱਜ ਵੀ ਨਾ ਆਪਣਾ ਸੋਚ ਉੱਚੀ ਬਣਾਈ, ਜੇ ਇਹਨਾਂ ਲੀਡਰਾਂ ਦੇ, ਭਾਵੇਂ ਉਹ ਕਾਂਗਰਸ ਦਾ, ਭਾਵੇਂ ਉਹ ਅਕਾਲੀ ਦਾ, ਭਾਵੇਂ ਉਹ ਆਮ ਆਦਮੀ ਪਾਰਟੀ ਦਾ, ਜੇ ਅੱਜ ਵੀ ਆਪਾਂ ਇਹਨਾਂ ਦੇ ਤਲਵੇ ਚੱਟਦੇ ਰਹੇ ਤੇ ਵੇਖ ਲਓ ਆਉਣ ਵਾਲੇ ਸਮੇਂ ਦੇ ਵਿੱਚ ਕੀ ਹਾਲ ਹੋਣਾ। ਮੈਂ ਅਪੀਲ ਕਰਦਾ ਲੋਕਾਂ ਨੂੰ ਵੀ ਇਕਮੁੱਠ ਹੋਵੋ ਤੇ ਜਥੇਬੰਦਕ ਹੋਵੋ ਤੇ ਵੱਧ ਤੋਂ ਵੱਧ ਬਾਹਰ ਨਿਕਲੀਏ ਆਪਾਂ, ਆਪਣੀ ਹੱਕਾਂ ਦੀ ਮੰਗਾਂ ਮੰਨਣ, ਉਹਨਾਂ ਸਰਕਾਰਾਂ ਨੂੰ ਮਨਾਉਣ ਵਾਸਤੇ ਆਪਾਂ ਸੰਘਰਸ਼ ਕਰੀਏ ਤੇ ਸੰਘਰਸ਼ੀਲ ਹੋਈਏ, ਤਾਂ ਹੀ ਆਪਣਾ ਆਉਣ ਵਾਲੇ ਸਮੇਂ 'ਚ ਬਚਾਅ ਜੇ। ਅਸੀਂ ਇਸ ਗੱਲ ਦੀ ਬਿਲਕੁਲ ਭਗਵੰਤ ਮਾਨ ਦੀ ਨਿੰਦਾ ਕਰਦੇ ਹਾਂ ਵੀ ਜੋ ਕੁਝ ਇਹਨੇ ਕੱਲ੍ਹ ਚੰਡੀਗੜ੍ਹ ਦੇ ਵਿੱਚ ਮੀਟਿੰਗ ਤੇ ਸੱਦ ਕੇ ਤੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ, ਅਸੀਂ ਇਸ ਗੱਲ ਦੀ ਬਿਲਕੁਲ ਨਿਖੇਧੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।